ਅਜੀ ਸਾਬ ਜਿਹੜੀ ਰੇਡ ਕੀਤੀ ਕੀ ਉਹ ਕਿਹੜੀ ਜਗ੍ਹਾ ਤੇ ਕੀਤੀ ਗਈ ਆ ਮਜੀਠਾ ਰੋਡ ਦੇ ਸ੍ਰੀ ਗੁਰੂ ਹਰ Rai ਸਾਹਿਬ ਜੀ ਦੇ ਗੁਸਦਵਾਰੇ ਦੇ ਨੇੜੇ ਸੁਪਾ ਸੈਂਟਰ ਸੀ ਸਕਾਈ ਜੈਕ ਉੱਤੇ ਰੇਡ ਕੀਤੀ ਗਈ ਕਿੰਨੇ ਮੁੰਡੇ ਕੁੜੀਆਂ ਬੜੇ ਉੱਥੋਂ ਮੇਨਲੀ ਤਾਂ ਜਿਹੜਾ ਉਹਦਾ ਉਹਦੀ ਬਾਲਕਾ ਰਾਜਵਿੰਦਰ ਕੌਰ ਤੇ ਉਹਦੇ ਨਾਲ ਜਿਹੜਾ ਉਹਦਾ ਸਾਥੀ ਸ਼ਕਤੀ ਸ਼ਰਮਾ ਜਿਹੜਾ ਸੀ ਇਹਨੂੰ ਸੁਪਾ ਚਲਾ ਰਿਹਾ ਸੀ ਤੇ ਨਾਲ ਹੀ ਇੱਥੇ ਉਹ ਸੈਕਸ ਰੈਕਟਰ ਵੀ ਚਲਾ ਰਿਹਾ ਸੀ ਧੰਦਾ ਵੀ ਚਲਵਾ ਰਿਹਾ ਸੀ ਇਹ ਦੋ ਮੇਨ ਜਿਹੜੇ ਨੇ ਇਹਨਾਂ ਦੋਸ਼ੀਆਂ ਤੇ এফਆਰ ਲੌਚ ਹੋ ਚੁੱਕੀਆਂ ਤੇ ਬਾਕੀ ਜਿਹੜੇ ਨੇ ਉਹਨਾਂ ਦੇ ਉੱਤੇ ਵੈਰੀਫਾਈ ਕਰਕੇ ਜੋ ਬਣਦਾ ਹੋਏਗਾ ਕੋਰੋਨੋ ਤਬਕ ਕਰ ਦਿੱਤੀ। ਕੋਈ ਵਿਦੇਸ਼ੀ ਕੁੜੀਆਂ ਉਹਦੇ ਵਿੱਚ ਨਹੀਂ ਨਹੀਂ ਕੋਈ ਵਿਦੇਸ਼ੀ ਨਹੀਂ ਹੈਗੀ। ਟੋਟਲ ਕਿੰਨੇ ਸਰ ਮੁੰਡੇ ਕੁੜੀਆਂ ਵਿੱਚੋਂ ਅਰੈਸਟ ਹੋਇਆ? ਇਹਨਾਂ ਦੇ ਵਿੱਚ ਕੁਝ ਤਾਂ ਵਿਕਟਮ ਹੈਗੀਆਂ ਨੇ ਤਾਂ ਕੁਝ ਕੋਈ ਇਹਨਾਂ ਦੇ ਜਿਹੜੇ ਦੋ ਮੈਨੇਜਰ ਨੇ ਨਾਲ ਤੇ ਇੱਕ ਰਾਜਵਿੰਦਰ ਕੌਰ ਤੇ ਇੱਕ ਜਿਹੜਾ ਉਹਦਾ ਸਾਥੀ ਓਨਰ ਜਿਹੜਾ ਸ਼ਕਤੀ ਚੰਦ। ਕਿੰਨੇ ਦੇ ਟਾਈਮ ਤੋਂ ਚਲਾ ਰਹੀ ਸੀ ਇਹ ਕੰਮ? ਇਹ ਤਾਂ ਹੁਣ ਇਹ ਪਤਾ ਲੱਗਾ ਕਿ ਪਿੱਛੇ 2 ਸਾਲ ਤੋਂ ਇੱਥੇ ਸਪਾ ਸੈਂਟਰ ਚਲਾ ਰਹੇ ਸੀ